ਤੇਰੇ 20 ਕਿਵੇਂ ਚਲੇ ਗਏ? ਕਪੌੜ ਮਾਰਦਾ।
10 ਰੁਪਏ ਦਿੱਤੇ ਆ, ਉਹ ਦੇਖਣੇ।
ਦਿੱਤੇ 10 ਰੁਪਏ, ਝੂਠ ਮਾਰਦਾ ਵਾ। ਐਂ ਬਹਿ ਕੇ ਪੈ ਕੇ ਕੌਣ ਖਾਂਦਾ? ਜਲ ਪਰੀ ਬਣਿਆ ਪਿਆ ਲੈ।
ਜੀ ਪਹਿਲਾਂ ਢਿੱਡ ਭਰ ਜਾਂਦਾ, ਫਿਰ ਮੈਗੀ ਖਾਣ ਚ ਸਵਾਦ ਆਉਂਦਾ।
ਗੈਸ ਤਾਂ ਲਾਇਆ ਨਹੀਂ। ਗਾਇਸ, ਤੁਹਾਨੂੰ ਮੈਂ ਆ ਜਿਹੜੇ ਪੈਕਟ ਹੁੰਦੇ ਆ, ਇਹਨਾਂ ਨੂੰ ਫੋਲਡ ਕਰਨ ਦੀ ਟੈਕਨੀਕ ਵੀ ਦੱਸੂਗੀ। ਗਾਇਸ, ਸਵੇਰ ਦੇ ਵੱਜੇ ਹੋਏ ਆ 7:10। ਤੇ ਇੱਧਰਲੀ ਸਾਈਡ ਦੇਖੋ, ਮੈਂ ਚਾਹ ਬਣਾ ਲਈ ਆ ਤੇ ਹੁਣ ਮੈਂ ਨਵੂ ਲਈ ਪਰੌਂਠਾ ਲਾ ਰਹੀ ਆ ਤੇ ਬਾਬੇ ਲਈ ਦੋ ਰੋਟੀਆਂ। ਬਾਕੀ ਰੋਟੀਆਂ ਮੈਂ ਬਾਅਦ ਚ ਲਾਉਂਗੀ, ਮਤਲਬ 8, 8:30 ਵਜੇ, ਕਿਉਂਕਿ ਮੈਂ ਹਜੇ ਨੀਂਦ 'ਚ ਆ। ਤੇ ਮੰਮੀ ਗਈ ਹੋਈ ਆ ਹਰਮੰਦਰ ਸਾਹਿਬ। ਰੋਟੀ ਲਾ ਲਾ ਫਟਾਫਟ, ਗੈਸ ਚੱਲਦਾ ਵਾ। ਨਵੂ ਸਵੇਰੇ ਸਵੇਰੇ ਇੱਕ ਪਰੌਂਠਾ ਖਾਂਦਾ ਹੁੰਦਾ ਨਾ, ਇੱਕ ਖਾ ਲੈਂਦਾ ਜਾਂ ਵੱਧ ਤੋਂ ਵੱਧ ਦੋ ਖਾ ਲੈਂਦਾ। ਤੇ ਮੈਂ ਉਹਦੇ ਲਈ ਹੁਣ ਪਰੌਂਠੇ ਲਾ ਦੂੰਗੀ ਤੇ ਬਾਬੇ ਲਈ ਰੋਟੀ, ਬਾਕੀ ਰੋਟੀਆਂ ਬਾਅਦ ਵਿੱਚ। ਇਹੀ ਫਰਕ ਹੁੰਦਾ ਮਾਂ ਦੇ ਹੋਣ ਦਾ ਤੇ ਮਾਂ ਦੇ ਹੋਣ ਤੋਂ ਬਾਅਦ ਦਾ। ਬਾਕੀ ਕੰਮ ਸਾਰਾ ਆਪ ਨੂੰ ਕਰਨਾ ਪੈਂਦਾ। ਜਦੋਂ ਮਾਂ ਹੁੰਦੀ ਹੈ, ਉਦੋਂ ਕੋਈ ਫਿਕਰ ਨਹੀਂ ਹੁੰਦਾ, ਪਤਾ ਹੀ ਹੈ ਸਾਰਾ ਕੰਮ ਹੋ ਜਾਣਾ। ਗਾਇਸ, ਹੁਣ ਆਪਾਂ ਬਣਾਵਾਂਗੇ ਮੈਗੀ। ਮੰਮੀ ਹੁਣੀ ਗਏ ਹੋਏ ਆ ਹਰਮੰਦਰ ਸਾਹਿਬ, ਮੰਮੀ ਤੇ ਡੈਡੀ। ਗੁਰੂ ਰਾਮਦਾਸ ਜੀ ਦਾ ਅੱਜ ਜਨਮ ਦਿਹਾੜਾ ਵਾ। ਤੇ ਮੇਰੀ ਤੇ ਨਵੂ ਦੀ ਆ ਮੈਗੀ ਦੋਨਾਂ ਦੀ। ਰਾਜਵੀਰ ਗਿਆ ਹੋਇਆ ਖੇਤ। ਤੇ ਹੁਣ ਆਪਾਂ ਮੈਗੀ ਬਣਾ ਕੇ ਖਾਵਾਂਗੇ।
ਕੀ ਹੋਇਆ ਤੈਨੂੰ?
ਲੈ ਮਾਂ ਤੇਲ।
ਹੈਗਾ ਉਹ ਤਾਂ।
ਆ ਪਈ ਆ।
ਪਹਿਲਾਂ ਆਪਾਂ ਲਾਵਾਂਗੇ ਗੰਢਿਆਂ ਦਾ ਤੜਕਾ।
ਕੀ ਪਾਉ ਕੀ ਪਾਉਣਾ ਨਹੀਂ?
ਗੈਸ ਦਾ ਲਾਇਆ ਨਹੀਂ। ਲੱਗ ਗਿਆ। ਹਾਂ, ਸਹੀ ਹੈ। ਨਵੂ, ਨਾ ਖੜਕਾ ਨਾ ਕਰ। ਇੰਨਾ ਟਾਈਮ ਆਪਾਂ ਪੈਕਟ ਨੂੰ ਪਾੜ ਲੈਂਦੇ ਆ।
ਕੜਾ ਦੇਖੀ। ਮਾਸੀ ਜੀ ਨਾ ਮੈਨੂੰ ਕੜਾ ਲਿਆ ਕੇ ਦੇਣਗੇ।
ਹਰਮੰਦਰ ਸਾਹਿਬ ਤੋਂ?
ਹਾਂਜੀ।
ਕਿਹਾ ਸੀ ਤੂੰ?
ਹਾਂਜੀ ਮਾਸੀ, ਆ ਚੂੜੀ ਦਾ ਨਾਮ ਤੇ ਚੂੜੀ ਦਾ, ਕੜੇ ਦਾ।
ਚੂੜੀ ਦਾ?
ਉਹ ਬਸ ਉਹ ਦੇਖਿਆ ਸੀ ਉਹਨਾਂ ਨੇ।
ਠੀਕ ਆ। ਕਈਆਂ 'ਚ ਦੋ ਪੈਕਟ ਵੀ ਨਿਕਲ ਆਉਂਦੀ ਆ, ਤੈਨੂੰ ਪਤਾ? ਕਿਸਮਤ ਹੋਣੀ ਚਾਹੀਦੀ ਆ। 2 ਵੱਜ ਗਏ ਤੇ ਆਪਾਂ ਹੁਣ ਨਾਲ ਦੀ ਨਾਲ ਹੀ ਚਾਹ ਧਰ ਦੇਣੀ ਆ। ਗਾਇਜ਼, ਮੈਗੀ ਦੇ ਪੈਕਟ ਪਾਏ ਨਹੀਂ, ਸੌਰੀ, ਮਸਾਲੇ ਦੇ ਪੈਕਟ। ਹੁਣ ਮੈਂ ਮਸਾਲਾ ਪਾ ਲਾਂ। ਨਵੂ, ਮਸਾਲੇ ਦੇ ਪੈਕਟ ਪਾਉਣੀ ਭੁੱਲ ਗਈ।
ਹੈਂ?
ਮੈਂ ਕਿਹਾ ਮਸਾਲੇ ਦੇ ਪੈਕਟ ਪਾਏ ਨਹੀਂ।
ਕੀ ਪ੍ਰੀਤ, ਆਹ ਗੱਲ ਗਲਤ ਆ, ਹੁਣ ਫਿਰ ਤੂੰ ਬੋਲੇਂਗੀ ਬੋਲਦਾ।
ਇੱਧਰਲੀ ਸਾਈਡ ਆਪਣੀ ਬਣਦੀ ਹੈ ਮੈਗੀ, ਇਹ ਦੁੱਧ ਵਾਲੀ ਆ ਤੇ ਬਾਅਦ ਚੋਂ ਲਾਸਟ ਤੇ ਇਹਦੇ 'ਤੇ ਮਲਾਈ ਵੀ ਪਊਗੀ। ਇਸ ਕਰਕੇ ਮੈਂ ਮਿਰਚਾਂ ਵੱਧ ਪਾਈਆਂ ਸੀਗੀਆਂ, ਕਿਉਂਕਿ ਜਦੋਂ ਮਲਾਈ ਪਾਉਂਦੇ ਹਾਂ ਫਿਰ ਮਿਰਚ ਮੈਨੇਜ ਹੋ ਜਾਂਦੀ, ਇੱਕੋ ਜਿਹੀਆਂ ਹੋ ਜਾਂਦੀਆਂ, ਨਾ ਵੱਧ ਲੱਗਦੀਆਂ ਨਾ ਘੱਟ। ਬਣਾਉਣੀ ਤਾਂ ਅਸੀਂ ਵੈਸੇ ਚੀਜ਼ ਮੈਗੀ ਸੀਗੀ, ਦੁੱਧ ਸਾਨੂੰ ਮਿਲਿਆ ਨਹੀਂ ਗਾ, ਘਰੇ ਥੋੜ੍ਹਾ ਸੀ ਦੁੱਧ, ਅਤੇ ਇਸ ਕਰਕੇ ਫਿਰ ਅਸੀਂ ਜਿੰਨਾ ਕੁ ਸੀਗਾ ਅੱਧਾ ਕੁ ਗਲਾਸ ਦੁੱਧ ਪਾ ਲਿਆ। ਸੋ ਗਾਈਜ਼, ਆਪਣੀ ਮੈਗੀ ਜਿਹੜੀ ਆਲਮੋਸਟ ਬਣ ਚੁੱਕੀ ਆ। ਪਾਣੀ ਜਿਹਾ ਸੁਕਾ ਲਈਏ ਆਪਾਂ ਇਹਦਾ ਥੋੜ੍ਹਾ ਜਿਹਾ। ਤੇ ਗਾਇਸ, ਹੁਣ ਆਪਾਂ ਖਾਣ ਲੱਗੇ ਮੈਗੀ। ਸਹੀ ਹੋ ਕੇ ਬੈਠ ਨਵੂ, ਐਂ ਬਹਿ ਕੇ ਪੈ ਕੇ ਕੌਣ ਖਾਂਦਾ? ਜਲ ਪਰੀ ਬਣਿਆ ਪਿਆ ਲੈ। ਤੇ ਰੋਟੀ ਨਾਲ ਮੈਗੀ ਕੌਣ ਕੌਣ ਖਾਂਦਾ? ਮੈਂ ਵੀ ਖਾਂਦੀ ਆ।
ਇਹਨਾਂ ਜੀ ਪਹਿਲਾਂ ਢਿੱਡ ਭਰ ਜਾਂਦਾ, ਫਿਰ ਮੈਗੀ ਖਾਣ ਚ ਸਵਾਦ ਆਉਂਦਾ।
ਹਾਂ।
ਨਹੀਂ ਤਾਂ ਫਿਰ ਮੈਗੀ ਜੀ ਤਾਂ ਜੀ ਕਰਦਾ ਵੀ ਹੋਰ ਖਾਣੀ ਆ, ਫਿਰ ਇਹਦੇ ਨਾਲ ਢਿੱਡ ਭਰ ਜਾਂਦਾ ਨਾ, ਫਿਰ ਹੋ ਜਾਂਦਾ।
ਗਾਇਸ, ਸਾਡੇ ਨਾਲ ਹੋ ਗਿਆ ਪੋਪਟ। ਰਾਜਵੀਰ ਮੈਗੀ ਲੈ ਆਇਆ।
ਉਹ ਤਾਂ ਬਲੌਗ ਵੀ ਬਣਾਇਆ ਹੋਇਆ।
ਸਾਡੇ ਦੋਨਾਂ ਦੇ 10-10 ਰੁਪਈਏ ਹੈ ਨਵੂ, ਦੋਨਾਂ ਦੇ 10-10 ਰੁਪਈਏ ਗਏ।
ਮੇਰੇ 20 ਰੁਪਏ ਕਰੋ।
ਨਵੂ ਦੇ 20 ਰੁਪਈਏ ਗਏ। 10-10 ਸੀਗੇ ਪਾਏ ਅਸੀਂ। ਤੇਰੇ 20 ਕਿਵੇਂ ਚਲੇ ਗਏ? ਦੱਸੀ ਕਪੌੜ ਮਾਰਦਾ।
ਤੈਨੂੰ ਮੈਂ 10 ਰੁਪਏ ਦਿੱਤੇ ਆ, ਉਹ ਦੇਖਣੇ।
ਦਿੱਤੇ 10 ਰੁਪਈਏ, ਝੂਠ ਮਾਰਦਾ ਵਾ ਬੈਲ। ਸਾਡੇ 10-10 ਰੁਪਈਏ ਚਲੇ ਗਏ। ਹੁਣ ਅਸੀਂ ਇਹ ਵੀ ਖਾਵਾਂਗੇ ਮੈਗੀ।
ਇਹ ਛੇ ਪੈਕ
84 ਇੰਨੀ 84 ਰੁਪਏ ਦੀ ਇਹ 45 ਦੇ ਪੈਕਟ ਨਹੀਂ ਹੁੰਦਾ ਨਾਲੇ ਇਹ। ਅੱਛਾ, 6 ਪੀਸ ਆ। ਸੋ ਗਾਇਸ, ਅੱਜ ਸਮਝ ਨਹੀਂ ਲੱਗਦਾ ਸੀ ਕਿ ਮੈਂ ਕੀ ਬਣਾਵਾਂ ਮਤਲਬ ਰਾਤ ਲਈ, ਤੇ ਮੈਂ ਫਰਿੱਜ 'ਤੇ ਦੇਖਿਆ, ਉੱਥੇ ਇੰਨੇ ਕੁ ਮਟਰ ਪਏ ਸੀ। ਇਹ ਸਾਡੇ ਸਟੋਰ ਕੀਤੇ ਹੁੰਦੇ ਆ, ਇਹ ਪਿਛਲੇ ਸਾਲ ਦੇ ਮਟਰ ਆ ਅਤੇ ਸਾਡੇ ਪੂਰਾ ਸਾਲ ਚੱਲ ਜਾਂਦੇ। ਅਤੇ ਹੁਣ ਮੈਂ ਆਲੂ ਮਟਰ ਦੀ ਸਬਜ਼ੀ ਬਣਾਉਂਗੀ। ਪਹਿਲਾਂ ਮੈਂ ਸੋਚ ਰਹੀ ਸੀ ਕਿ ਬੜੀਆਂ ਬਣਾ ਲੈਂਦੀ ਹਾਂ, ਆਲੂ ਪਕੌੜੇ ਬੜੀਆਂ, ਪਰ ਮੈਂ ਕਿਹਾ ਚੱਲ ਆਲੂ ਇਕੱਲੇ ਆਲੂ ਕੱਟਣੇ ਪੈਣੇ ਆ ਅਤੇ ਮਟਰ ਆਪਾਂ ਬਣਾ, ਮਟਰ ਮਤਲਬ ਹੈਗੇ ਹੀ ਆ। ਅਤੇ ਹੁਣ ਮੈਂ ਕੁੱਕਰ ਗੈਸ 'ਤੇ ਰੱਖਤਾ ਵਾ ਤੇ ਹੁਣ ਮੈਂ ਗੰਢੇ ਗੁੰਡੇ ਕੱਟ ਕੇ ਤੜਕਾ ਲਾ ਰਹੀ ਹਾਂ। ਓਨਾ ਟਾਈਮ ਕੁੱਕਰ 'ਚ ਜਿਹੜਾ ਪਾਣੀ ਆ ਉਹ ਸੁੱਕ ਜੂਗਾ, ਠੀਕ ਆ। ਤੇ ਕੱਲ੍ਹ ਤਾਂ ਡੈਡੀ ਨੇ ਦਾਲ ਮਤਲਬ ਹਾਰੀ 'ਤੇ ਜਾਣ ਲੱਗਾ ਡੈਡੀ ਧਰ ਗਿਆ ਸੀ, ਤੇ ਫਿਰ ਮੈਨੂੰ ਇਕੱਲਾ ਤੜਕਾ ਹੀ ਲਾਉਣਾ ਸੀ, ਰੋਟੀ ਰਾਟੀ ਲਾਉਣੀ ਸੀ। ਤੇ ਹੁਣ ਮੈਂ ਆਟਾ ਗੁੰਨ ਲੈਂਦੀ ਹਾਂ। ਗਾਇਸ, ਆਟਾ ਮੈਂ ਗੁੰਨ ਲਿਆ ਵਾ। ਆਟਾ ਮੈਂ ਪਹਿਲਾਂ ਗੁੰਨ ਕੇ ਰੱਖਿਆ ਵਾ, ਕਿਉਂਕਿ ਜਦੋਂ ਰੋਟੀਆਂ ਲਾਉਣੀਆਂ ਹੁੰਦੀਆਂ ਉਦੋਂ ਨੂੰ ਆਟਾ ਕੀ ਹੋ ਜਾਊਗਾ ਸੈੱਟ। ਤੇ ਮੈਂ ਪਿਆਜ਼ ਕੱਟ ਲਏ ਤੇ ਸਬਜ਼ੀ ਮੈਂ ਥੋੜ੍ਹੀ ਬਣਾਉਣੀ ਆ, ਕਿਉਂਕਿ ਸਵੇਰ ਦਾ ਤੇ ਅੱਜ ਰਾਤ ਦਾ ਹੀ ਸਾਰਨਾ ਵਾ, ਹੁਣ ਕੱਲ੍ਹ ਹੋਰ ਸਬਜ਼ੀ ਬਣਾਵਾਂਗੇ, ਠੀਕ ਆ। ਤੇ ਮਟਰ ਮੈਂ ਸਾਰੇ ਪਾਤੇ ਜਿੰਨੇ ਸੀਗੇ, ਤੇ ਆਲੂ ਕੱਟੇ ਆ, ਤੇ ਹੁਣ ਮੈਂ ਇਹਨਾਂ ਨੂੰ ਧੋ ਲੈਂਦੀ ਆ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਗਾਇਸ, ਤੁਹਾਨੂੰ ਮੈਂ ਆਹ ਜਿਹੜੇ ਪੈਕਟ ਹੁੰਦੇ ਆ, ਇਹਨਾਂ ਨੂੰ ਫੋਲਡ ਕਰਨ ਦੀ ਟੈਕਨੀਕ ਵੀ ਦੱਸੂਗੀ। ਉਹਦੇ ਲਈ ਆਪਾਂ ਜਿਹੜੀਆਂ ਸਾਈਡ ਵਾਲੇ ਇਹਨਾਂ ਨੂੰ ਕੱਟ ਕਰ ਲੈਣਾ ਵਾ। ਤੇ ਫਿਰ ਆਪਾਂ ਇਹਦੀ ਇੱਕ ਸਾਈਡ ਨੂੰ ਅੰਦਰ ਕਰ ਲੈਣਾ। ਪਹਿਲਾਂ ਨਾ ਆਪਾਂ ਅੰਦਰਲੀ ਸਾਈਡ ਨੂੰ ਐਂ ਕਰ ਲੈਣਾ, ਯੂ ਸ਼ੇਪ ਬਣਾ ਕੇ, ਫਿਰ ਇਹ ਨੁੱਕਰ ਨੱਪ ਦੇਣੀ ਆ ਥੱਲੋਂ ਵੀ ਆਪਾਂ, ਤੇ ਐਂ ਆਪਾਂ ਇੱਧਰਲੀ ਸਾਈਡ ਕਰ ਲੈਣਾ। ਪਹਿਲਾਂ ਇਹਦੀ ਯੂ ਬਣਾ ਕੇ ਫਿਰ ਇਹਦੀ ਨੁੱਕਰ ਜਿਹੀ ਨੱਪ ਦੇਣੀ ਆ ਤੇ ਇਹਦੇ ਥੱਲੜਲੇ ਪੁਆਇੰਟ ਤੇ ਥੱਲੋਂ ਵੀ ਆਪਾਂ ਇਹਨਾਂ ਨੂੰ ਐਂ ਕਰ ਲੈਣਾ ਤਾਂ ਕਿ ਇਹ ਕਰਨ 'ਚ ਸੌਖਾ ਰਹੇ, ਠੀਕ ਆ। ਤੇ ਫਿਰ ਆਪਾਂ ਇਹਦੀ ਇੱਕ ਸਾਈਡ ਨੂੰ ਪਹਿਲਾਂ ਆਪਾਂ ਅੰਦਰ ਫੋਲਡ ਕਰ ਦਾਂਗੇ, then ਆਪਾਂ ਇਹਨੂੰ ਐਂ ਕਰਾਂਗੇ, then ਆਹ ਚੀਜ਼ ਨੂੰ ਕੈਪ ਦੀ ਤਰ੍ਹਾਂ ਵਰਤਾਂਗੇ, ਠੀਕ ਆ। ਤੇ ਇਹਨੂੰ ਦੇਖੋ, ਟੈਂ ਬਣ ਗਏ ਨਾ ਡੈਸ਼ਿੰਗ, ਨਾਲੇ ਦੇਖਣ 'ਚ ਵੀ ਸੋਹਣੇ ਲੱਗਣਗੇ ਜਦੋਂ ਆਪਾਂ ਇਹਨੂੰ, ਜੇ ਤੁਸੀਂ ਡੱਬੀ 'ਚ ਨਹੀਂ ਪਾਉਂਦੇ, ਪੈਕਟ 'ਚ ਇਹਨੂੰ ਐਂ ਰੱਖਦੇ ਹੋ, ਤੁਸੀਂ ਇਹਨੂੰ ਇਸ ਤਰੀਕੇ ਨਾਲ ਰੱਖ ਸਕਦੇ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਜਿਹੜਾ ਆਪਾਂ ਸਰ੍ਹੋਂ ਦਾ ਤੇਲ ਪਾਇਆ ਸੀ, ਉਹ ਆਪਾਂ ਕਲਕਾ ਲਿਆ ਵਾ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਗੰਢੇ। ਮਸਾਲੇ ਵਗੈਰਾ ਆਪਾਂ ਇੱਕ ਥਾਂ 'ਤੇ ਹੀ ਕਰ ਲਾਂਗੇ। ਸਬਜ਼ੀ ਥੋੜ੍ਹੀ ਹੈ, ਇਸ ਕਰਕੇ ਆਪਾਂ ਸਾਰਾ ਕੁਛ ਇੱਕ ਇੱਕ ਚਮਚਾ ਪਾਵਾਂਗੇ। ਨੂਣ ਥੋੜ੍ਹਾ ਜਿਹਾ, ਹਲਦੀ ਆਪਾਂ ਪਾਵਾਂਗੇ ਇੱਕ ਚਮਚ ਭਰ ਕੇ, ਠੀਕ ਆ। ਜੀਰਾ ਤਾਂ ਆਪਾਂ ਤੜਕੇ ਦੇ ਨਾਲ ਪਾ ਦਾਂਗੇ ਤੇ ਚਾਟ ਮਸਾਲਾ ਆਪਾਂ ਪਾਉਣਾ ਵਾ ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ। ਚਲੋ, ਕਈ ਜਣੇ ਅਲੱਗ-ਅਲੱਗ ਪਾਉਂਦੇ ਆ, ਬਟ ਮੈਂ ਇਕੱਠੀਆਂ ਕਰਕੇ ਹੀ ਪਾਤੀਆਂ।
ਹਾਂ।